ਲੋ ਬਾਈ, ਅੱਜ ਵੀ ਆਰ ਮਾਲ ਆਏ ਹੋਏ ਸੀਗੇ ਤੇ ਅੱਜ ਬਾਈ ਨੂੰ ਇੱਥੇ ਆ ਕੇ ਪਤਾ ਨਹੀਂ ਇਹੋ ਜਿਹਾ ਕੀ ਦਿਖਿਆ ਵੀ ਇਹਨੇ ਇਹੋ ਜਿਹੀਆਂ
ਦਿਖਿਆ ਨਹੀਂ ਕੀ ਲੜ ਗਏ।
ਕੀ ਇਹਦੇ ਇਹਨੇ ਕਹਿਣਾ ਤੇਰੀ ਵੱਡੇ ਮਜਬੀ ਦੀ ਤੂੰ ਸਾਲੇ।
ਨਹੀਂ। ਟੱਟੀ ਨੂੰ ਪੋਟੀ ਕਹਿੰਦੇ, ਗੁਲਗੁਲਾ ਬਣ ਜੂਗੀ। ਮੂਤ ਤਾਂ ਮੂਤ ਹੀ ਰਹੂਗਾ, ਸ਼ਰਬਤ ਮੂਤ ਤਾਂ ਮੂਤ ਹੀ ਰਹੂਗਾ, ਸ਼ਰਬਤ ਥੋੜੀ ਬਣ ਜੂਗਾ ਕਹਿਣ ਨਾਲ ਆ।
ਚੱਲ।
ਕਲਾਸ ਜਿੰਦਾਬਾਦ।
ਬਾਈ, ਸਾਨੂੰ ਇਨਸਾਫ ਚਾਹੀਦਾ ਵੀ ਇੱਥੇ ਕੱਲੀਆਂ ਕੁੜੀਆਂ ਹੀ ਕਿਉਂ, ਕੁੜੀਆਂ ਕਿਉਂ ਨਹੀਂ ਆਉਂਦੀਆਂ, ਮੁੰਡੇ ਫਿਰਦੇ ਸਾਰੇ।
ਹਸਪੀਟਲ ਅਪਰੂਵ ਹੋ ਗਏ।
ਇੱਥੇ ਹਸਪੀਟਲ ਬਣਨਾ।
ਤੇ ਫੇਰ ਉੱਥੇ ਆ, ਉੱਥੇ ਚੱਲਦੇ ਆ।
ਲਓ ਬਾਈ ਜੀ, ਇੱਥੇ ਕਹਿੰਦੇ ਹੁਣ ਬਣ ਜਾਣਾ ਹਸਪੀਟਲ ਤੇ ਉਸਤਾਦ ਹੋਰੀ ਢਿੱਡ ਘੁੱਟੋ।
ਉਸਤਾਦ ਲੋਕ।
ਉਸਤਾਦ ਜੀ, ਢਿੱਡ ਘੁੱਟੋ। ਹਾਂਜੀ, ਆਇਓ।
ਇਹ ਉਸਤਾਦ ਲੋਕ।
ਇਹ ਵਲੌਗ 'ਚ
ਚੱਲਦੇ ਆ। ਓਹੋ, ਸੋ ਸਾਈਡ।
ਆਪਾਂ ਨੂੰ ਐਂ ਜਾਣਾ ਪੈਣਾ।
ਹੋ ਗਈ ਗਰੀਬਾਂ ਵਾਲੀ।
ਹੋ ਗਈ ਗਰੀਬਾਂ ਵਾਲੀ। ਹਾਂਜੀ ਬਾਈ, ਤੇ ਜਿਵੇਂ ਤੁਹਾਨੂੰ ਪਤਾ ਹੁਣ ਉਸਤਾਦ ਹੋਰੀ ਚੜ੍ਹਿਆ ਬਿਨਾਂ
ਸਿਰ ਪੈਰ ਤੋਂ।
ਬਿਨਾਂ ਸਿਰ ਪੈਰ ਤੋਂ, ਤੇ ਉਸਤਾਦ ਹੋਰਾਂ ਨੂੰ ਚੜ੍ਹ ਗਿਆ ਸਾਹ, ਸਾਹ ਚੜ੍ਹ ਗਿਆ ਬਾਈ ਨੂੰ।
ਓਏ ਹਾਂ, ਕਿਆ ਬਾਤ ਹੈ।
ਖਾਲੀ ਆ।
ਖਾਲੀ ਖੁੱਲੀ ਗਈ।
ਮੋਬਾਈਲ ਫੜਿਆ ਜਿਵੇਂ ਬਲੌਗ।
ਹੋਰ ਬਾਈ, ਸਤਿ ਸ੍ਰੀ ਅਕਾਲ।
ਹੋ ਫੱਕ you.
ਇਹ ਰਣਧੀਰ ਮਾਨ ਤੋਂ ਪ੍ਰਮੋਸ਼ਨਾਂ ਕਰਾਉਣੀਆਂ ਇਹਨਾਂ ਨੇ।
ਆਪਾਂ ਇਹ ਦੂਜੇ ਬਲੌਗ ਤੇ ਜਾਣਾ ਵੀ
ਇਹ ਕਰਾਉਣਗੇ ਰਣਧੀਰ ਮਾਨ ਤੋਂ ਪ੍ਰਮੋਸ਼ਨਾਂ।
ਆ ਸਾਲਾ ਹੀ ਬੰਦਾ ਜੀ ਆਹ ਲੱਗੇ ਬੋਲ ਐ ਲੱਗੇ ਨਾਲਾ ਲਮਕਦਾ।
ਐਂ ਹੀ ਆ, ਜਾਣ ਕੇ ਲਮਕਾ ਕੇ ਰੱਖਿਆ ਉਹਦਾ।
ਓਏ ਮੁੜ ਚੱਲੀ।
ਆਹ ਦੇਖੋ ਬਈ, ਇਹ ਸਾਲਾ ਮੇਰੇ ਮਗਰ ਹੀ ਪਿਆ ਖੜਾ, ਇਹ ਸਾਲਾ ਮੇਰੇ ਮਗਰ ਪਿਆ ਖੜਾ।
ਫੋਨ ਦਾ।
ਬਈ ਹੋਣਾ ਹੀ ਹੈ ਜਦੋਂ ਤੁਹਾਡੇ ਵਰਗੇ ਆ ਗਏ ਇੱਥੇ। ਬਈ ਬੇੜਾ ਗਰਕ ਹੀ ਹੋਣਾ, ਬਈ ਬੇੜਾ ਹੀ ਗਰਕ ਹੋਣਾ ਅੱਜ।
सरफरोशी की तमन्ना अब हमारे दिल में है, देखना है जोर कितना बाज़ू कातिल में है। ਬੋਲੇ।
ਓਏ ਉੱਤੇ ਚੱਲ ਗਏ ਉਹ ਤੇ, ਓਏ ਉੱਤੇ ਚੱਲਦੇ ਆ। ਹੈਂ?
ਆ ਜਾਏਗਾ ਮਸਟਰਡ ਰੈਗੂਲਰ ਪਲੱਸ।
ਊ ਯਾ, ਊ ਯਾ।
ਟੈਨਸ਼ਨ ਨਾ ਲੈ ਬੁੱਗੇ, ਛੇਤੀ ਛਡਾ ਕੇ ਲੈ ਜਾਊਂ ਤੈਨੂੰ। ਓਏ ਟੈਨਸ਼ਨ ਨਾ ਲੈ ਬੁੱਗੇ, ਤੈਨੂੰ ਛੇਤੀ ਛਡਾ ਕੇ ਲੈ ਜਾਊਂਗਾ।
ਇਹ ਕਲੰਨਾ ਦਾ ਦੇਸ਼ ਹੈ, ਇਹਨਾਂ ਨੇ ਕੱਪੜੇ ਹੀ ਨਾ ਸੰਨ ਵਿਚਾਲੀ ਆ ਜਾਂਦਾ ਲੈ।
ਫੇਰ ਕੀ ਯਾਰ।
ਇਹ ਸਾਲੇ ਚੂੜੇ ਜਿੱਥੇ ਵੜ ਜਾਣ ਨਾ ਟਾਲਦੇ ਨੇ।
ਦੇਖੋ ਬਈ, ਆਹ ਭੋਰਨ ਤੇ ਹੋਏ ਬੈਠੇ ਸਾਰੇ।
ਐਡੀ ਸੋਹਣੀ ਨਾਰੀ।
ਤੇ ਉਸਤਾਦ ਜੀ, ਤੁਸੀਂ ਕੋਈ ਬੋਲੋ।
ਬਈ ਇੰਨਾ ਕੋਈ ਸਭ ਬੋਲਤਾ ਤੈਨੂੰ ਜਲੀਲ ਨਹੀਂ ਹੁੰਦਾ।
ਲੀਲ ਹੀ ਨਹੀਂ ਹੁੰਦਾ।
ਡੱਬੇ ਬੰਦ ਕਰ ਰੱਖੇ।
ਡੱਬੇ ਬੰਦ ਕਰ ਹੈ, ਡੱਬੇ ਕਰ ਰੱਖੇ ਬੰਦ, ਆਪਾਂ ਨੇ ਬਲੌਗ ਬੰਦ ਹਾਂ।
ਆ ਭੈਣ ਚੋ ਕਲੰਨਾ ਦਾ ਦੇਸ਼ ਆ ਵਾਕਈ। ਕੀ ਬਾਤ ਹੈ। ਹੈ ਤੇਰਾ ਕੰਮ।
ਤੇ ਕਿਆ
ਓਏ
ਪੋਸਟਰ ਚੱਲੀਏ ਪੋਸਟਰ।
ਇਧਰ ਚੱਲ।
ਆ ਜੋੜਾ ਬਈ ਇਹ ਸਿਰਾ ਵਾਲਾ ਮਾਡਲ ਦਾ ਸਾਰੇ ਪਾਸੇ।
ਨਹੀਂ ਕੱਲ
ਕੱਲ ਹੀ ਛੋਟੇ ਭਰਾ ਨੂੰ ਫੋਨ ਦਵਾ ਯਾਰ, 1.5 ਲੱਖ ਰੁਪਏ ਕੱਲ ਹੀ ਲੱਗ ਗਿਆ ਦਿਨ ਲੈਣੇ ਉਰੇ।
ਬਾਈ ਹੋਰੀ ਆ ਚੁੱਕੇ ਨੇ।
ਇੱਧਰ ਸੁਣ ਤੂੰ। ਚੂੜੇ ਜਿੱਥੇ ਵੜ ਜਾਣ ਨਾ।
ਇਹ ਤਾਂ ਬੇਇੱਜ਼ਤੀ ਕਰੀ ਜਾਂਦਾ ਤੂੰ ਮੇਰੀ।
ਸੁਣ ਤਾਂ ਸਹੀ। ਆ ਨਾਰੀ ਆ ਭੈਣ ਦਾ ਨਾ ਸੰਨ ਵਿਚਾਲੀ ਆ ਜਾਂਦਾ ਲੈ। ਇਹ ਸਾਲੇ ਚੂੜੇ ਜਿੱਥੇ ਵੜ ਜਾਣ।
ਵਿੱਕੀ, ਨਾਰੀ ਸ਼ਕਤੀ ਜਿੰਦਾਬਾਦ। ਮੰਮੀ ਦੀ ਉਮਰ ਦੀ ਨੂੰ ਲੈ ਕੇ ਉਹ ਫਿਰਦਾ, ਫੇਰ ਆ ਗਿਆ ਬਾਹਰ ਬਾਹਰ ਫਿਰਦਾ ਏ।
ਨਹੀਂ, ਉਹ ਜ਼ਿਆਦਾ ਚਿੰਬੜੀ ਜਾਂਦੀ, ਉਹਦੇ ਗੁੱਲਾ ਫਿਰਦਾ ਨਾ ਕਹਿੰਦੇ। ਤੇ ਫੇਰ ਲਾਈ ਜਾਂਦੀ ਓਏ।
ਉਹ ਨਹੀਂ, ਉਹ ਨਹੀਂ ਜੁਗਨੂ ਬਈ।
ਇਹ ਕੌਣ?
ਦੇਖੋ ਬਈ, ਨਿਊ ਹੇਅਰ ਕੱਟ ਦੱਸੋ ਕਿਵੇਂ ਲੱਗਦਾ। ਤੇ ਇਹ ਕੀਤਾ ਬਾਈ ਨੇ।
ਬਈ ਮੈਨੂੰ ਪੁੱਛ, ਦੁਬਾਰਾ ਪੁੱਛ।
ਬਈ ਨਿਊ ਹੇਅਰ ਕੱਟ ਦੱਸੋ ਕਿੱਦਾਂ ਲੱਗਦਾ ਬਈ।
ਬਈ ਮੈਂ ਇਹਨੂੰ ਲੌਂਡਾ ਬਣਾਤਾ ਸਿਰੇ ਦਾ।
ਅੱਛਾ, ਇਹਦੇ ਵੱਲ ਵੇਖ ਕੇ ਤਾਂ ਕੁੜੀ
ਤੇ ਜਿਹੜੇ ਕੱਲ ਲਿਆਂਦੀਆਂ ਉਹ ਕੌਣ ਪਾਊ ਫਿਰ?
ਨਹੀਂ ਮੈਂ
ਹੋਰ ਉਹਨਾਂ ਚੱਪਲਾਂ ਹੀ ਇਕੱਠੀਆਂ ਕਰੀ ਜਾਂਦੇ ਆਏ ਹੈਂ। ਉਹ ਬਾਈ ਵੱਲ ਵੇਖ ਕੇ ਤਾਂ ਨਾ।
ਨਹੀਂ, ਨਿਗਾਹ ਵਾਲੀਆਂ ਦੂਜੀਆਂ ਭਰਾਵਾ।
ਇਹ ਆ ਕਿਵੇਂ ਦਾ ਲੱਗਦਾ ਇਹਦੇ?
ਨਹੀਂ ਯਾਰ, ਆਹ ਗਾ ਤਾਂ ਨਿਗਾਹ ਵਾਲੀਆਂ।
ਆ ਫਰੇਮ ਹੀ ਹੈ।
ਭੈਣ ਦੇ ਸਿਰਾਂ ਲਾ ਨਹੀਂ ਨਹੀਂ, ਉਹ ਤਾਂ ਜਾਚੀ ਆ। ਇਧਰ ਵੇਖ, ਤੂੰ ਸਿਰ ਚੱਕਦਾ ਹੀ ਕੁੜੀਆਂ ਵਾਲੀਆਂ ਹੁਣ ਕਦਰੇ। ਇਧਰ ਵੇਖ।
ਸਰਾ ਬਾਈ, ਬਾਈ ਇਹਨਾਂ ਨੇ ਨਹੀਂ ਅੱਜ ਛੱਡਣਾ ਇਹਨਾਂ ਨੇ ਨਹੀਂ ਬਖਸ਼ਣਾ ਆਪਾਂ ਨੂੰ ਅੱਜ, ਵੇਖ ਲਈ ਤੂੰ ਬਾਈ, ਬਹੁਤ ਘੈਂਟ ਫੋਟੋ।
ਇਹ ਤਾਂ ਸਾਫ ਹੀ ਨਹੀਂ ਹੁੰਦੀ ਯਾਰ, ਕਿਵੇਂ ਸਾਫ ਜੀ ਕਿੱਥੇ ਹੋਈ ਤਾਂ ਹੈ।
ਇਹ ਨਹੀਂ ਅੱਜ ਆਪਾਂ ਨੂੰ ਬਖਸ਼ਦੇ।
ਪੋਰਟਰੇਟ ਚ ਖਿੱਚਦਾ ਚੱਲ।
ਇਹ ਜਾਂਦੇ ਜਾਂਦਾ ਅੱਜ ਇੱਕ ਅੱਧਾ ਮਰ ਜੇ ਤੇ ਤੂੰ ਸਾਲਿਆ।
ਨਹੀਂ ਤੇ ਟੱਟੀ ਨੂੰ ਪੋਟੀ ਕਹਿੰਦੇ ਗੁਲਗੁਲਾ ਬਣ ਜੂਗੀ। ਮੂਤ ਤਾਂ ਮੂਤ ਹੀ ਰਹੂਗਾ, ਸ਼ਰਬਤ ਥੋੜੀ ਬਣ ਜੂਗਾ ਕਹਿਣ ਨਾਲ। ਆ।
ਹਾਂਜੀ ਬਈ, ਅੱਜ ਅਸੀਂ ਗੰਦ ਪਾਵਾਂਗੇ, ਅੱਜ ਅਸੀਂ ਗੰਦ ਪਾਵਾਂਗੇ। ਆਹ ਵੇਖੋ ਬਈ, ਆਹ ਦੇਖੋ ਆ।
ਉਹ ਕੁੜੀਆਂ ਵਾਲਾ ਇਹ।
ਕੁੜੀਆਂ ਵਾਲਾ ਓਏ, ਆ ਵੇਖ ਉੱਤੇ
ਆ ਜਵਾਕ
ਉਹ ਜਵਾਕਾਂ ਹੋਰ ਹੀ ਬਸ ਜਾਵੜਿਆ ਸੀ।
ਬਸ ਆਪੇ ਬੰਦ ਹੋ ਜਾਂਦੀ, ਸੈਂਸਰ ਹੁੰਦੇ ਚ।
ਇਹ ਜੀ ਖਾਨ ਸੋਨਮ ਬਾਜਵਾ ਦਾ ਫੈਨ ਆ ਤੇ ਇਹ ਇਹਦਾ ਫੈਨ ਹੋਇਆ ਬੈਠਾ। ਆਏ ਹਾਏ, ਹੁਣ ਤਾਂ ਬਾਅਦ ਚੱਲ ਗਿਆ ਨਾ।
ਮੈਂ ਉਹਨੂੰ ਐ ਵੀ ਕਰਤਾ ਸੀ।
ਕਿਵੇਂ ਕਰਦਾ ਸੀ?
ਸੌ ਰਿਕਾਰਡ ਕਰੀ ਜਾਂਦਾ।
ਹਾਂ।
ਸਿੱਧਾ ਬਦਨਾਮੀ ਕਰੇਂਗਾ ਮੇਰੀ, ਮਿੱਟੀ ਪਲੀਤ ਕਰੇਗਾ। ਕਰਦੀ ਕਰਦੀ, ਅੱਗੇ ਕਿੰਨੇ ਕੀ ਚੜਾਈ ਮੇਰੀ। ਔਨ ਕਰਕੇ ਰੱਖ। ਇਹ ਕਿੰਨੀ ਛੇਤੀ ਰੰਗ ਤੂੰ ਵਟਾ ਲਿਆ।
ਲੱਗੀ ਚੱਲ।
ਇਹ ਕਿ ਨਾ ਕੁੜੀ ਆ ਗਈ ਕਿ ਨਾ ਨਹੀਂ ਨਹੀਂ ਓਏ ਨਹੀਂ।
ਰੋਮੀਓ ਬਣਾ ਕੇ ਮੁੰਡਾ, ਰੋਮੀਓ ਬਣਾ ਕੇ ਮੁੰਡਾ ਰੱਖ।
ਆਏ ਕੀ ਵੇਂਦਾ ਸੀ ਵੀ ਇਹਨੂੰ ਕੀ ਹੋ ਗਿਆ ਸਾਲਿਆ?
ਇਹਨੂੰ ਸਾਲੇ ਦਾ
ਓਏ ਵੇਂਦਾ ਸੀ ਇਹਨੂੰ ਕੁੜੀ ਆ ਇਹਨੂੰ ਕਿਧਰ ਬੁਲਾਣ ਕੀ ਹੋ ਗਿਆ ਮੈਂ
ਇੱਥੇ ਉਹ ਗਾਣਾ ਲਾ ਦੇ ਓਏ ਕੱਟ ਕੇ।
ਰੋਮੀਓ ਬਣਾ ਕੇ ਮੁੰਡੇ ਰੱਖ ਤੇ ਰੱਖ ਤੇ।
ਰੋਮੀਓ ਬਣਾ ਕੇ ਮੁੰਡਾ।
ਆ ਇੱਧਰ ਦੀ ਚੱਲਦੇ ਆਂ, ਦੀ ਆਜੋ ਆਜੋ, ਆਂ ਦੀ ਆਜੋ, ਇੱਧਰ ਹੀ ਜਾਣਾ। ਉਹਲੇ ਤੁਹਾਡੀ ਸਲਾਹ ਹੀ ਨਹੀਂ ਰਲਦੀ ਗੀ।
ਓਏ ਉਰੇ ਹੀ ਫੋਟੋ ਖਿੱਚੀ ਮਾੜੀ ਓਏ ਓਏ।
ਨਹੀਂ, ਉਹ ਵੀ ਕੀ ਤੇਰੇ ਗੋਲੀ ਗੋਲੀ ਮਰਾ ਦੂਗੀ ਸਾਲਿਆ।
ਰੋਮੀਓ ਬਣਾ ਕੇ ਮੁੰਡਾ ਰੱਖ ਤੇ ਰੱਖ ਤੇ, ਰੋਮੀਓ ਬਣਾ ਕੇ ਮੁੰਡਾ
ਸਾਡਾ ਮੁੰਡਾ ਹੋ ਗਿਆ ਕੁੜੀ ਪਿੱਛੇ ਪਾਗਲ।
ਤੇ ਰੋਮੀਓ ਬਣਾ ਕੇ
ਇਹਦਾ ਤੂੰ ਤੇ ਹੋਰਾਂ ਨਾਲ ਵੀ ਟੱਪ ਗਿਆ ਮੈਨੂੰ ਲੱਗਦਾ। ਆਇਆ।
ਤੂੰ ਵਿੱਚ ਆ ਗਿਆ ਸਿਰਾ ਬੰਨੇ ਸੀ ਇਹਦੀ। ਆ ਦੇਖ, ਤੂੰ ਵਿੱਚ ਨਹੀਂ ਆਉਣਾ ਸੀ ਭਰਾਵਾ।
ਉਹ ਗੱਲ ਫਿਰ।
ਤੂੰ ਤੇ ਤਾਂ ਵੀ ਸਿਰਾ ਹੋ ਗਈ ਕਮੇਡੀ, ਤੂੰ ਤੇ ਤਾਂ ਵੀ ਸਿਰਾ ਹੋ ਗਈ ਕਮੇਡੀ ਦਾ। ਇੱਕ ਵਾਰੀ ਡਾਂਸ ਇੱਥੇ ਵੀ ਹੋ ਜੇ।
ਇੱਕ ਵਾਰੀ ਡਾਂਸ ਹੋ ਜੇ ਫੇਰ ਕੋਈ ਨਹੀਂ ਮੇਰਾ ਡਾਂਸ ਹੋ ਜੇ।
ਕੋਈ ਨਹੀਂ ਦੇਖਦਾ, ਕੋਈ ਨਹੀਂ ਦੇਖਦਾ।
ਵਿੱਕੀ ਓਏ, ਭਾਬੀ ਵਾਸਤੇ ਲੈਣਾ ਕੁਛ? ਲੈ ਲਾ, ਜਦੋਂ ਬਣੂਗੀ ਉਦੋਂ ਲੈ ਲਈ। ਹੈ ਹੈ, ਲੈ ਲੈ ਲਾ ਜਦੋਂ ਬਣੂਗੀ। ਉਹ ਮੈਨੂੰ ਪੜਨਾ ਆਉਂਦਾ, ਸੈਂਟਰੋਂ ਲਿਖਿਆ।
ਬੀਬਾ ਲਿਖਿਆ।
ਇਹਨੇ ਪਤਾ ਹੀ ਕਹਿੰਦਾ ਕੈਂਟਰੋ।
ਉਹ ਕੈਂਟਰੋ ਨਹੀਂ, ਉਹ ਭੈਣ ਸੈਂਟਰੋਂ ਕਿਹਾ ਮੈਂ।
ਕੈਂਟਰੋ ਕਹਿਣਾ ਸੀ।
ਕਹਿਣਾ ਸੀ ਉਦੋਂ ਦਾ। ਚੱਲ ਮੈਂ ਥੋੜਾ ਜਿਹਾ ਕਲੈਰੀ ਸਲੈਰੀ ਗਈ ਆ
ਉਹ ਸਲੈਰੀ ਨੂੰ ਗੱਲ ਕਹਿੰਦਾ ਕਲੈਰੀਓ।
ਓ ਯਾਰ ਤੂੰ ਮੈਨੂੰ, ਮੈਂ ਨਹੀਂ ਹੈਰਾਨ ਹੁੰਦਾ, ਮੈਂ ਨਹੀਂ ਹੈਰਾਨ ਹੁੰਦਾ, ਮੈਂ ਆਪ ਡਮੋਗਾ ਕਹਿ ਦਿੰਦਾ ਮੈਨੂੰ।
ਇਹ। ਓਏ ਓਏ, ਉਧਰ ਉਧਰ।
ਆ ਉੱਧਰ ਚੱਲ ਜੀ।
ਨਹੀਂ, ਇੱਧਰ ਜਾਣਾ।
ਓਏ ਤਾਂ ਜਾਣਾ।
ਬਹੁਤ ਵਧੀਆ ਬਣਾਈ ਹੈ ਨਾ, ਘੈਂਟ ਬਣੀ ਹੈ ਚੀਜ਼।
ਬੰਦੇ ਮਾਤਰਮ।
ਬਹੁਤ ਘੈਂਟ ਚੀਜ਼ ਬਣੀ ਹੈ ਨਾ ਆਹ। ਹੈ, ਹਾਂ, ਸਲੂਟ ਤਾਂ ਬਣਦਾ।
ਤਾਂ ਹੀ ਮਾਰਦਾ ਆਪਾਂ।
ਇਹ ਧਾਗੇ ਦੀ ਬਣੀ ਹੋਈ ਹੈ ਸਾਰੀ।
ਹਾਂ।
ਮਾਰਦਾ ਨਾ ਜੇ ਤੇ ਬਾਬਾ ਇਹਨੇ ਖੜੇ ਹੁੰਦੇ ਤੇ ਸਾਰੇ ਨੂੰ ਮਾਰਦਾ ਸੀ।
ਹਾਂ, ਸਹੀ ਗੱਲ ਆ।
ਸੱਟ ਕੇ ਆਉਂਦੇ ਨੇ। ਰੋਹਿਤ ਪੈ ਜੀ ਮੁੱਲ ਰਲਾ।
ਕੋਈ ਉਦੋਂ ਨੂੰ ਆਜੂ ਜਦੋਂ ਨੂੰ ਫੜ।
ਬਾਈ ਯਾਰ, ਸਾਲਾ ਚੋਰ ਚੋਰ ਜਿਹਾ ਲਾ।
ਉੱਥੇ ਗਾਣੇ ਚੱਲੀ ਜਾਂਦੇ।
ਇਹਨੂੰ ਕੀ ਪ੍ਰੋਬਲਮ ਕੀ ਹੈ? ਇਹਨੂੰ ਦਵਾਈ ਦਵਾਈ ਦਵਾ ਦਿਓ ਸਾਲੇ ਨੂੰ।
ਇਹਦੇ ਕਿਹੜਾ ਕੀੜਾ ਉੱਥੇ?
ਇਹਦੇ ਕਿਹੜਾ ਕੀੜਾ, ਇਹਦੇ ਕਿਹੜਾ ਕੀੜਾ ਏ? ਵਿੱਕੀ, ਐ ਉਹ ਵੀ ਕਰਾ ਕੇ ਸਟੈਪ ਐ ਵਾਲਾ, ਮਗਰ ਕੂਹਣੀਆਂ ਲਾ ਕੇ ਐ ਐ ਮਗਰ ਕੂਹਣੀਆਂ ਵਾਲਾ। ਆਏ ਹਾਏ ਹਾਏ।
ਚੱਲ ਆ ਉਹਦਾ ਗੱਲ
ਉਹ ਲਾ ਦੀਆਂ ਇੱਥੇ ਮੇਰੇ ਕਹਿਣ ਤੇ ਗੇੜ ਮੈਂ।
ਇੱਥੇ ਬਣਾਈ ਕਰਦਾ ਸੀ। ਬੈਠੇ ਬੈਠੇ
ਮੈਂ ਨਹੀਂ
ਮੈਨੇ
ਉਹ ਜਦੋਂ ਜਾਲਦੀਆਂ ਉਦੋਂ ਰੋਹਿਤ ਬੈਠੇ, ਇੱਕ ਮਿੰਟ ਰੁਕ ਜਾ, ਲੰਘ
ਜਾਂਦਾ ਹੁਣ।
ਹੈ।
ਜਾਂਦੇ ਨੇ। ਬਸ ਉਹੀ ਸਟੈਪ ਮਾਰਨਾ ਕੱਲਾ। ਬਸ ਬਸ ਇੱਧਰ ਜਾ ਰਿਹਾ।
ਲੋ ਬਾਈ, ਅੱਜ ਵੀ ਆਰ ਮਾਲ ਆਏ ਹੋਏ ਸੀਗੇ ਤੇ ਅੱਜ ਬਾਈ ਨੂੰ ਇੱਥੇ ਆ ਕੇ ਪਤਾ ਨਹੀਂ ਇਹੋ ਜਿਹਾ ਕੀ ਦਿਖਿਆ, ਇਹਨੇ ਇਹੋ ਜਿਹੀਆਂ ਐ ਬੋਲਣਾ ਕੀ ਇਹਦੇ ਕਿਹੜੀ
ਦੇਖਿਆ ਨਹੀਂ ਕੀ ਲੜ ਗਏ।
ਉਹ ਜਿਹੜੀ ਤੇ ਕਹੋ ਜਿਹੜੀ, ਉਹ ਜਿਹੜੀ, ਓਏ ਉਹ ਪਰੇ ਓਏ ਆ ਤੇਰੀ ਬੇਬੇ।
ਉਹ ਜਿਹੜੀ ਆ ਜਿਹਦੇ ਵੱਖੀ ਤੇ ਟੈਟੂ ਆ।
ਓਏ ਉਹ ਸਾਲਿਆ।
ਸਾਲਾ ਇਹਦੀ ਗੱਲ ਕਰ ਸਾਲੇ, ਆ ਜਿਹੜੀ ਚੈਨੀ ਜੀ ਪਾਈ ਖੜੀ ਆ ਹੈ।
ਹਾਂ ਹਾਂ।
ਅੱਛਾ, ਉਰੇ ਓਏ, ਉਰੇ ਚੀਜ਼ ਵਿਖਾਵਾਂ ਯਾਰ, ਚੀਜ਼ ਵਿਖਾਵਾਂ ਆਇਆ, ਚੀਜ਼ ਵਿਖਾਵਾਂ। ਘੈਂਟ ਸੀ ਹਨਾ।
ਇਹ ਤੂੰ ਪਹਿਲੇ ਲਿਖ ਦੇ ਤੇ ਲੁੱਚਾ ਵਲੌਗ। ਬਸ ਕਰ ਹੁਣ, ਕੱਢ ਕੇ ਲਿਆਉਣੀ ਉੱਤੋਂ।
ਕੱਢ ਕੀ ਨਹੀਂ,
ਆਇਓ ਆਇਓ।
ਚੱਲ ਚੱਲ ਗਈ ਇੱਥੋਂ। ਚੱਲੀ ਮੈਂ ਫੇਰ ਇੱਥੇ ਮੇਰੀ ਸਹੇਲੀ ਖੜੀ ਸੀ, ਕਿੱਧਰ ਗਈ? ਆ ਰਹੀ ਆ, ਆ ਖੜੀ ਆ, ਖੜੀ ਇਹੀ ਸੀ ਨਾ। ਚੱਲ ਠੀਕ ਆ, ਹੁਣ ਮੈਂ ਚੱਲਿਆ ਘਰੇ, ਫੇਰ ਮਿਲਦੇ ਆ, ਠੀਕ ਆ।
ਆਹ ਕੁੜੀ ਵੇਖੀ ਸੀ ਉਹ ਜਿਹੜੀ ਗਿਆਨੀ ਦੇ ਨਾਲ,
ਹਾਂ, ਇਹਨੂੰ ਸਮਝਾ ਦੇ ਇਹਨੂੰ ਕਿ ਕਿਸੇ ਹੋਰ ਨਾਲ ਨਾ ਹੱਥ ਹੁੱਥ ਮਿਲਾਈ ਜਾਵੇ ਇੱਥੇ ਕਦੇ।
ਜਿਹੜੀ ਗਿਆਨੀ ਦੇ ਨਾਲ ਤੁਰੀ ਜਾਂਦੀ ਸੀ, ਕੀ ਕੁੜੀ ਜੀ ਹੋਰ ਹੀ ਮੂੰਹ।
ਦੇਖ ਲਈ, ਹੋਰ ਹੀ ਮੂੰਹ ਜਿਹਾ ਕਰੀ ਜਾਂਦੀ ਸੀਗੀ।
ਲੈ ਬਾਬੇ, ਆ ਵੇਖ ਓਏ, ਆਏ ਇੱਥੇ ਖੜਾ ਮੈਂ ਕੋ ਜ਼ਿਆਦਾ ਸੋਹਣਾ।
ਗੰਦਾ ਵਲੌਗ ਨਹੀਂ ਬਣਾ, ਚੱਲ।
ਅਸ਼ਲੀਲ ਕੰਟੈਂਟ ਨਹੀਂ ਬਣਾਉਣਾ।
ਅਸ਼ਲੀਲ। ਜਿਵੇਂ ਕਿ ਤਾਂ ਅਸੀਂ ਬਠਿੰਡੇ ਵਾਲੇ ਵਿੱਕੀ ਹੈ, ਬਠਿੰਡੇ ਵਾਲੇ ਵਿੱਕੀ ਵਰਗਾ ਏ। ਓਏ, ਬਠਿੰਡੇ ਵਾਲਾ ਉਹ ਨਹੀਂ ਵਿੱਕੀ, ਉਹਦੇ।
ਇਹ ਫਰੈਸ਼ ਚਾਹੀਏ, ਫਰੈਸ਼।
ਨਹੀਂ, ਵਲੌਗ ਬਣਾ ਰਿਹਾ ਮੈਂ।
हाँ, इसमें तो यही कलर है बाकी।
ਇੱਥੇ ਨਾ ਲੱਗ ਵਿੱਕੀ, ਇੱਥੇ ਤਾਂ ਗਾਣੇ ਵੀ ਚੱਲੀ ਜਾਂਦੇ, ਨੱਚ। ਵਿੱਕੀ, ਸੈੱਟ ਕਰਕੇ ਨਾ, ਸੈੱਟ ਕਰਕੇ।
ਉਹ ਮੇਰੀ ਗੱਲ ਸੁਣ।
ਨਹੀਂ, ਚੱਲ ਵੀ, ਚੱਲ ਚੱਲ, ਠੀਕ ਆ। ਲਾਸਟ ਵਾਰੀ ਜਿਹੜੀ ਨੇ ਬੁਲਾਇਆ, ਬਸ ਉਹ ਫਸ ਜੇ, ਲਗਾਤਾਰ ਹਫਤਾ ਆਉਂਗਾ ਇੱਥੇ। ਚੱਲ, ਇੱਕ ਮਿੰਟ, ਇੱਕ ਮਿੰਟ। ਲੋ ਬਈ, ਨਹੀਂ ਤੂੰ ਰੋਮੀਓ ਬਣਾ ਕੇ ਮੁੰਡੇ ਪੱਟ ਤੇ। ਨਹੀਂ, ਚਲੋ ਬਈ, ਲੂਸ ਕੱਢਤਾ।
ਭੋਰੂ ਗੈਂਗ ਦਾ ਲੀਡਰ ਹੋ ਜਾਂਦਾ।
ਵਾਲ ਰੰਗ ਕਿੰਨੀ ਪੂਰੀ ਲਾ ਕੇ ਨਹੀਂ ਤੂੰ ਰੋਮੀਓ।
ਆ।
ਹੁਣ ਮੋਬਾਈਲ 'ਚ ਵੜੇਗਾ ਮੇਰੇ।
ਯਾ ਯਾ, ਬਸ ਕਰੋ ਸਾਰੇ, ਐ ਕਰੀ ਖੜੇ। ਕੀ ਜਾਂਦਾ ਹੁੰਦਾ, कितनी बड़ी कारीगरी की है किसी ने।
ਵੇਖੋ ਬਈ, ਇਹੋ ਜਿਹੀਆਂ ਖੋਜਾਂ ਸਾਡਾ ਯਾਰ ਹੀ ਕਰ ਸਕਦਾ। ਇੱਕ ਇਸੇ ਨੇ ਕਲਾ ਪਛਾਣੀ ਹੈ ਵੀ ਬਹੁਤ ਘੈਂਟ।
ਅਤੀ ਸੁੰਦਰ view in the India VR Punjab for the mall. ਬਹੁਤ ਹੀ ਘੈਂਟ ਐਕਟੀਵਿਟੀ ਆ।
ਸਾਰੀਆਂ ਭਾਸ਼ਾ।
ਇੱਕ ਘੈਂਟ ਐਕਟੀਵਿਟੀ ਮੈਂ ਵੀ ਦੱਸਾਂ?
ਨਹੀਂ ਰਹਿ।
ਹੁਣ ਵੀਰ ਬਣ ਕੇ ਘਰੇ ਆ ਜਾ, ਇਦੋਂ ਪਹਿਲਾਂ ਸਰਵਿਸ ਕਰਾ ਦੇ। ਮਗਰ ਸਾਰੇ ਨੇ ਇਹਨੂੰ ਕੀ ਹੋ ਗਿਆ ਏ?
ਕੋਈ ਬਾਬਾ ਬਣਨਾ ਨਹੀਂ ਬੇਬੀ ਮੈਂ।
ਹੈਂ? ਆ ਸਾਲਿਆ, ਆ ਮੋਰ ਦੇ ਗੋਲੀ ਗੋਲੀ ਮਾਰ ਦੂਗੀ, ਇਹਨੂੰ ਲੈ ਜਾ।
ਉਹ ਕਰਦਾ ਨਹੀਂ, ਉਹ ਵੀ ਦੇਖਦੀ।
ਬਈ ਉਹ ਗੱਲ ਤਾਂ ਸਾਰਿਆਂ ਨੇ ਸੁਣੀ ਹੋਣੀ ਹੈ ਨਾ, ਮਜ਼੍ਹਬੀਆਂ ਦੇ ਘਰੇ ਮੋਰ ਆਣ ਵੜਿਆ ਤੇ ਉਂਗਲਾਂ ਦੇ ਦੇ ਮਾਰਤਾ। ਇਹੋ ਜਿਹਾ ਸੀ ਤਾਂ ਮਾਰਨਾ ਪਿਆ ਉਹਨਾਂ ਨੂੰ। ਮਜਬੂਰੀ ਬਣ ਗਈ ਸੀ ਮੋਰ ਨੂੰ ਮਾਰਨਾ।
ਇੰਡੀਆ 5000 ਲਿਟਲ ਜਾਰ।
ਹਾਂ,
क्या बात है, ऐसी कारीगरी कौन कर सकता है? ये लाइटें नहीं है, जुगनू है, जुगनू।
ਇੱਕ ਜੁਗਨੂ ਆ ਰਿਹਾ ਤੇ
ਜਿਹੜੇ ਭੈਣ ਚੋਦ ਨੇ ਕਿਹਾ ਲਾਈਟਾਂ, ਉਹ ਭੈਣ ਚੋਦ ਆ, ਇਹ ਜੁਗਨੂ ਆ।
ਆਇਓ। ਮੈਂ ਸਲੂਨ ਚ ਗੋਲੀ ਗੋਲੀ ਤਾਂ ਨਹੀਂ ਖਾਂਦਾ ਕੋਈ?
ਮੈਂ ਵੀ ਕੋਈ ਬਾਬਾ ਬਣਨਾ ਨਹੀਂ।
ਸਲੂਨ ਵਾਲਿਆਂ ਨੂੰ ਪੁੱਛਣਾ ਪੈਣਾ ਇਹਨੂੰ, ਸਾਲੇ ਗੋਲੀ ਗੋਲੀ ਤਾਂ ਨਹੀਂ ਦੇ ਕੇ ਭੇਜਦੇ ਘਰੇ ਕੋਈ ਇਹ।
ਔਰ ਇੱਕ ਬਾਹਰ ਨਹੀਂ ਤੋਂ ਨਹੀਂ ਸ਼ਕੀਨੀ ਪੂਰੀ ਲੱਗ ਨਹੀਂ ਕਰੋਣੀ
ਨਹੀਂ।
ਕਰ ਕਰ ਲਿਆ ਕਰੋ ਐ ਇੱਕ ਵਾਰ ਡੰਗਵਾ ਕੇ ਨਹੀਂ ਸ਼ਕੀਨੀ ਪੂਰੀ ਲੱਗ ਨਹੀਂ।
ਇੱਕ ਵਾਰੀ ਹੋਰ।
ਥੱਕ ਗਿਆ ਇਹ, ਥੱਕ ਗਿਆ ਇਹ, ਥੱਕ ਗਿਆ।
ਬਣ ਗਿਆ ਮੈਂ ਗਰਮੀ ਬੜੀ ਲੱਗੀ ਜਾਂਦੀ ਸਭ ਤੋਂ ਜ਼ਿਆਦਾ।
ਓ ਬਾਈ, ਨਹੀਂ ਨਹੀਂ, ਮੰਨਿਆ ਵੀ ਕਰ।
ਮੈਂ ਬਣਾ ਦੇਣਾ।
ਓਏ, ਕਿਉਂ ਲੈ ਗਿਆ ਸੀ ਨਾਲ ਇਹਨੂੰ?
ਨਹੀਂ, ਇੰਨੀ ਵੀ ਨਹੀਂ ਮੈਲ ਲਿਬੜੀ।
ਉਹ ਮੈਂ ਕਰਤੀ, ਸਾਫ਼ ਕਰਤੀ ਸੀਗੀ।
ਜਾ ਤੁਰ ਜਾ।
ਨੀ ਤੂੰ ਵਾਲ ਰੰਗਵਾ ਕੇ ਨਹੀਂ ਸ਼ਕੀਨੀ ਪੂਰੀ ਲੱਗ ਦੁਨੀਆ ਦੇ।
ਉਹ ਪੱਥਰ ਹੀ ਲਗਾ ਸੀ
ਨੀ ਤੂੰ ਉਹਦੇ ਪਾਣੀ ਦੀ
ਬਾਈ। ਇਹ ਦੱਸੂਗਾ ਇਹਦੇ ਬਿਨਾ ਬਲੌਗ ਕੀ ਨਹੀਂ ਹੋ ਸਕਦਾ।
ਕੀ ਸੀਗਾ? ਮੁਕੰਮਲ ਮੁਕੰਮਲ
ਮੁਕੰਮਲ।
ਬਲੌਗ ਤੇਰੇ ਬਿਨਾ ਕੀ ਨਹੀਂ ਹੋ ਸਕਦਾ,
ਮੁਕੰਮਲ ਮੁਕੱਲਮ ਭੈਣ ਚ ਮੁਕੰਮਲ ਮੁਕੰਮਲ ਮੁਕੰਮਲ।
ਕੀ ਨਹੀਂ ਹੋ ਸਕਦਾ। ਮੁਕੰਮਲ, ਮੁਕੰਮਲ। ਇਹਦੇ ਬਿਨਾ ਨਹੀਂ ਹੋ ਸਕਦਾ ਵੀ ਸਾਡਾ ਬਲੌਗ ਮੁਕੰਮਲ।
ਮਕੱਲਮ।
ਮੁਕੰਮਲ ਸਾਲਾ ਮੈਨੂੰ ਭੁਲਾਦਾ ਮੁਕੰਮਲ।
ਕਿਉਂ?
ਕੱਲ ਤੋਂ ਸਭ ਤੋਂ
ਤੂੰ ਵਾਲਾ ਘੁੰਮ ਲਿਆ ਸਾਲਿਆ।
ਨੀ ਤੂੰ ਵਾਲ ਰੰਗਵਾ ਕੇ ਨੀ ਸ਼ਕੀਨੀ ਪੂਰੀ ਲਾ ਕੇ ਨੀ ਤੂੰ ਬੁੱਲੀਆਂ ਦੇ ਵਾਂਗ ਉੱਤੇ ਹੱਕ ਤੇ ਨੀ ਤੂੰ ਮੁੰਡਿਆਂ ਦੇ
ਚੱਲ ਤੂੰ ਹੁਣ ਤੂੰ ਦੱਸ ਤੈਨੂੰ ਬਾਈ ਵੀ ਯਾਰ ਵਿੱਕੀ, ਵਿੱਕੀ
ਉਹ ਸਨੈਪ ਤੇ ਫਸਟ
ਰੋਮੀਓ ਬਣਾ।
ਭੈਣ ਚੋਦ
ਉਹ ਲਾ।
ਹਾਂ
ਵੀ
ਸਨੈਪ ਤੇ ਉਹ ਦੂਜਾ ਕੈਮਰਾ ਲਾ।
ਮਾਲ ਘੁੰਮ ਕੇ ਕਿੱਦਾਂ ਲੱਗਿਆ?
ਬਾਈ, ਸਿਰਾ ਲੱਗ ਗਿਆ ਭੈਣ ਚ।
ਸਭ ਤੋਂ ਜ਼ਿਆਦਾ ਸਵਾਦ ਮੈਨੂੰ ਲੱਗਦਾ ਤੈਨੂੰ ਹੀ ਆਇਆ ਘੁੰਮਣ ਦਾ।
ਕਿਉਂ ਕਿਉਂ?
ਕੀ ਪਤਾ ਕਿਹੜੀ ਗੋਲੀ ਖਾ ਕੇ ਭੇਜਦੇ ਭੇਜਦੇ ਸਲੂਨ ਵਾਲੇ ਤੈਨੂੰ।
ਗੋਲੀ ਕਿਹੜੀ ਖਾ ਲਈ? ਗੋਲੀ ਖਾ ਕੇ ਯਾਰ ਜਲੰਧਰ ਬਿਲਦਾ ਅੰਦਰ ਤੇਰੇ ਜਾਊ ਅੰਦਰ।
ਇਹਦਾ।